ਵੈਸੇ ਤੁਹਾਡੇ ਹਿਸਾਬ ਨਾਲ ਕੀ ਕਰਨਾ ਚਾਹੀਦਾ?
ਭਾਜੀ ਇੱਦਾਂ ਜੇ ਤੁਸੀਂ ਜੈਨੂਅਨ ਸਾਈਟ ਤੋਂ ਮੰਗਾ ਰਹੇ ਹੋ, ਤੁਸੀਂ ਕਿਸੇ ਮਰਜ਼ੀ ਕਰ ਦਿਓ, ਜਾਂ ਕੈਸ਼ ਔਨ ਡਿਲੀਵਰੀ ਮੰਗਾ ਲਓ। ਕਈ ਲੋਕ ਡਰਦੇ ਆ, ਯਾਰ ਸਾਡਾ ਪਾਰਸਲ ਪਹੁੰਚਣਾ ਹੀ ਨਹੀਂ।
ਹਾਂ ਹਾਂ
ਯਾਰ ਕੰਪਨੀ ਜੈਨੂਅਨ ਬੈਠੀ, ਖਰਬਾਂ ਦਾ ਉਹਨਾਂ ਦਾ ਬਿਜ਼ਨਸ ਆ, ਉਹਨਾਂ ਨੇ ਤੁਹਾਡੇ 1000 2000 ਨਾਲ ਕੋਈ ਫਰਕ ਨਹੀਂ ਪੈਣਾ।
ਹੂੰ ਹੂੰ
ਜੇ ਰੱਬ ਨਾ ਕਰੇ ਤੁਸੀਂ ਉਹਨਾਂ ਬਾਰੇ ਵੀਡੀਓ ਪਾਤੀ Amazon ਬਾਰੇ, ਉਹਨੂੰ ਤਾਂ ਧੱਕਾ ਲੱਗਣਾ ਭਾਜੀ ਬਹੁਤ ਤਕੜੇ ਵਾਲਾ।
ਹਾਂ ਹੂੰ
ਜੇ ਤੁਹਾਡੀ ਚੀਜ਼ ਆਈ, ਤੁਸੀਂ ਪ੍ਰੋਪਰ ਆਪਣਾ ਐਡਰੈਸ ਪਾਓ, ਸਾਰਾ ਕੁਝ ਪਾਓ, ਆਂਦਾ ਵਾ, ਸਾਰਾ ਕੁਝ ਆਂਦਾ।
ਹਾਂ ਹੂੰ
ਮੈਂ ਕਹਿੰਦਾ ਤੁਸੀਂ ਔਨਲਾਈਨ ਹੀ ਪੇਮੈਂਟ ਕਰ ਦਿਆ ਕਰੋ, ਕੈਸ਼ ਔਨ 'ਤੇ ਕਰਨਾ ਕੈਸ਼ ਔਨ ਮੰਗਾ ਲਓ, ਤੁਹਾਡੇ ਕੋਲ ਚੀਜ਼ ਪਹੁੰਚੂਗੀ।
ਹਾਂ, ਉਹ ਸੇਫ COD ਹੈਗੀ ਆ?
ਹਾਂ, ਸੇਫ ਆ, ਕੋਈ ਇੱਡਾ ਚੱਕਰ ਨਹੀਂ ਹੈਗਾ, ਸੇਫ ਆ।
ਹੂੰ ਹੂੰ
ਥੋੜ੍ਹੇ ਜੈਨੂਅਨ ਸਾਈਟ ਤੋਂ ਮੰਗਾਓਗੇ, ਸਭ ਕੁਝ ਸੇਫ ਆ। ਕਿਉਂਕਿ ਜ਼ਿਆਦਾਤਰ ਇਸ ਟਾਈਮ ਲੋਕ ਹੱਲੇ ਵੀ, ਭਾਵੇਂ ਅੱਜ ਹੀ ਮਾਡਲ ਹੋ ਚੁੱਕੇ ਆਪਾਂ, 90% ਲੋਕ ਹੱਲੇ ਵੀ COD 'ਤੇ ਖੇਲਦੇ ਆ।
ਹੂੰ ਹੂੰ ਹਾਂ।
ਅਗਲਾ ਕਹਿੰਦਾ ਕੈਸ਼ ਲੈ ਲੈ, ਸਾਨੂੰ ਤਸੱਲੀ ਆ, ਤਸੱਲੀ।
ਜਦੋਂ ਤੱਕ ਹੱਥ 'ਚ ਨਹੀਂ ਆਉਂਦੀ ਚੀਜ਼ ਨਾ, ਉਦੋਂ ਤੱਕ ਅਸੀਂ ਪੈਸੇ ਨਹੀਂ ਦੇਣੇ ਨਾ।
ਹਾਂ, ਸਹੀ ਗੱਲ ਆ।
ਨਹੀਂ, ਗੱਲ ਤੁਹਾਡੀ ਵਾਕਿਆ ਸਹੀ ਆ ਕਿ ਅੱਜ ਕੱਲ੍ਹ ਇੱਦਾਂ ਜਿਹੜਾ ਕੰਮ ਕਾਰ ਵਾਲਾ ਬੰਦਾ, ਉਹਨਾਂ ਕੋਲ ਸਮਾਂ ਨਹੀਂ ਹੈਗਾ।
ਹਾਂ
ਚਲੋ ਔਨਲਾਈਨ ਚੀਜ਼ਾਂ ਹੈ ਜਿਹੜੀਆਂ ਬਣੀਆਂ ਨੇ, ਇਹਦਾ ਫਾਇਦਾ ਵੀ। ਅੱਜ ਕੱਲ੍ਹ ਬਲਿੰਕਿਟ 'ਤੇ ਹੁਣ ਤਾਂ ਲੋਕੀ ਮਤਲਬ ਆਪਣਾ ਸਾਰਾ ਸੌਦਾ ਪੱਤਾ ਵੀ ਉੱਥੋਂ ਹੀ ਮੰਗਾਉਂਦੇ ਨੇ।
ਹਾਂ
ਮੈਂ ਹੁਣੇ ਟਰਾਈ ਕੀਤਾ ਹਜੇ, ਮੈਂ ਹੁਣ ਪਹਿਲਾਂ ਕੀਤਾ ਨਹੀਂ ਸੀਗਾ, ਆਹ ਹਫ਼ਤਾ ਕੁ ਪਹਿਲਾਂ ਟਰਾਈ ਕੀਤਾ ਅਤੇ ਮੈਨੂੰ ਲੱਗਾ ਵੀ ਹਾਂ, ਵਧੀਆ ਚੀਜ਼ ਹੈ ਇਹ ਤਾਂ ਵੀ।
ਹਾਂ, ਪਰ ਇੱਕ ਚੀਜ਼ ਆ ਭਾਜੀ, ਆ ਤਾਂ ਗਈਆਂ ਚੀਜ਼ਾਂ, ਪਰ ਕਈ ਕਰਿਆਨੇ ਵਾਲੇ ਮਰ ਗਏ।
ਹੂੰ ਹਾਂ, ਇਹ ਚੀਜ਼ ਹੈ ਵੀ ਇੱਕ ਵੱਡੇ ਕਾਰਪੋਰੇਟਸ ਨੂੰ ਸਾਰਾ ਸਾਰਾ ਫਾਇਦਾ ਮਿਲ ਗਿਆ ਜਦੋਂ ਇਹ ਚੀਜ਼ਾਂ ਆਈਆਂ, ਅਤੇ ਆਹ ਜਿਹੜੀਆਂ ਦੁਕਾਨਦਾਰ ਸੀਗੇ ਇਹ ਮਰ ਗਏ।
ਆਪਾਂ ਚਲੋ। ਹਾਂ, ਇਹ ਕਿਉਂ ਚੀਜ਼ਾਂ ਹੋਈਆਂ ਭਾਜੀ? ਦੁਕਾਨਦਾਰਾਂ ਕਰਕੇ ਹੋਏ ਆ, ਤੁਸੀਂ ਸਮਝ ਰਹੇ ਹੋ?
ਹੂੰ ਹੂੰ ਹਾਂ
ਹਰ ਕਿਸੇ ਦਾ ਰੇਟ ਅਲੱਗ ਆ। ਉਹ ਮੇਰੀ ਗੱਲ ਸੁਣੋ, ਅਗਲਿਆਂ ਨੂੰ ਕੋਈ ਪ੍ਰਭਾਵ ਨਹੀਂ ਹੈਗਾ, ਅੱਡੀਆਂ ਵੱਡੀਆਂ ਕੰਪਨੀਆਂ ਨੂੰ, ਉਹ ਸ਼ੇਅਰ ਮਾਰਕੀਟ 'ਤੇ ਚੱਲਦੀਆਂ।
ਹੂੰ ਹਾਂ, ਸ਼ੇਅਰ ਮਾਰਕੀਟ ਬਿਲਕੁਲ।
ਉਹਨਾਂ ਨੂੰ ਜੇ ਥੱਲੇ ਗਏ, ਉਹਨਾਂ ਨੇ ਚੜ੍ਹ ਵੀ ਜਾਣਾ ਉੱਪਰ। ਪਰ ਤੁਸੀਂ ਕਰਿਆਨੇ ਵਾਲੇ, ਆਪਾਂ ਆਪ ਹੀ ਮਰੇ।
ਹੂੰ ਹੂੰ
ਤੁਸੀਂ ਆਹ ਦੁਕਾਨ ਤੋਂ ਲਿਆ ਜੀ, 50 ਰੁਪਏ ਖੰਡ ਮਿਲਦੀ, ਅੱਗੇ ਗਏ ਉਹ ਕਹਿੰਦੇ 45 ਰੁਪਏ, 5 ਰੁਪਏ ਭਾਈ ਅੱਜ ਕੱਲ੍ਹ ਬਹੁਤ ਹੁੰਦੇ ਆ।
ਹੂੰ ਹਾਂ ਹਾਂ
ਪੰਜ ਪੰਜ ਇਕੱਠੇ ਕਰਕੇ 100 ਬਣਨਾ। ਆਹ ਚੀਜ਼ ਮੈਂ ਆਹ ਚੀਜ਼ ਸੋਚਦਾ ਹੁੰਦਾ, ਇੱਕ ਇੱਕ ਕਰਕੇ 1000 ਬਣਨਾ, ਅੱਧਾ ਹਜ਼ਾਰ ਨਹੀਂ ਬਣਦਾ, ਇੱਕ ਇੱਕ ਕਰਕੇ 1000 ਬਣਦਾ।
ਹੂੰ। ਬਾਕੀ ਨਾ ਜਿਹੜੀ Online Shopping ਹੈਗੀ ਆ, ਇੱਥੇ ਆਫ ਊਫ ਲਾਉਂਦੇ ਰਹਿੰਦੇ ਨੇ। ਉਹ ਦਿਮਾਗ ਦੀ ਬਹੁਤ ਖੇਡ ਵੱਡੀ ਆ ਕਿ ਇਹ ਦਿਮਾਗੀ ਤੌਰ 'ਤੇ ਬੰਦੇ ਨੂੰ।
ਹਾਂ, ਇਹ ਹਾਂ ਪੈਂਦਾ ਤੁਹਾਨੂੰ ਉਨੇ ਦਾ ਹੀ ਆ, ਉਹ ਥੱਪੜ ਤੁਹਾਡੇ ਘੁਮਾ ਕੇ ਮਾਰਦੇ ਆ, ਕਰਿਆਨੇ ਵਾਲਾ ਤੁਹਾਡੇ ਸਿੱਧਾ ਹੀ ਮਾਰ ਦਿੰਦਾ।
ਹਾਂ
ਆਹ ਚੀਜ਼ ਦਾ ਫਰਕ ਹੁੰਦਾ।
ਹਾਂ, ਬੰਦੇ ਨੂੰ ਕਹਿੰਦਾ ਮੈਨੂੰ ਡਿਸਕਾਊਂਟ ਮਿਲ ਗਿਆ।
ਉਹਨੇ ਕਹਿਣਾ ਜੀ ਤੁਸੀਂ ਦੋ ਲਓ, ਤੁਹਾਨੂੰ ਤੀਜਾ ਫ੍ਰੀ ਮਿਲੂਗਾ। ਉਹਨੇ ਤੁਹਾਡੇ ਦੋ 'ਚ ਪੈਸੇ ਤੀਜੇ ਦੇ ਵੀ ਪੂਰੇ ਕਰ ਲਏ ਆ, ਪਰ ਮਨ 'ਚ ਲਾਲਚ ਵੀ ਯਾਰ ਤੀਜਾ ਫ੍ਰੀ ਆ ਰਿਹਾ, ਪੈਸੇ ਉਹਨੇ 'ਚ ਪੂਰੇ ਕਰ ਲਏ ਆ ਤੁਹਾਡੇ ਉਹ ਤੀਜੇ ਦੇ ਵੀ, ਫਿਰ ਕਰਿਆਨੇ ਵਾਲੇ ਨੇ ਥੋੜ੍ਹੀ ਇਹ ਚੀਜ਼ ਕਰਨੀ ਆ।
ਹੂੰ ਹੂੰ ਹਾਂ ਹਾਂ ਹੂੰ ਹਾਂ। ਆਹ ਲੋਕਲ ਜਿਹੜੇ ਸਾਡੇ ਜਿਹੜੇ ਦੁਕਾਨਦਾਰ ਨੇ ਉਹ ਮਰੇ ਨੇ ਇਹਨਾਂ।
ਅਗਲੇ ਇਹ ਚੀਜ਼ਾਂ ਗਲੀਆਂ ਮੁਹੱਲੇ ਤਾਂ ਮਰ ਗਏ, ਜਿਹੜੇ ਵਿਚਾਰੇ ਘਰਾਂ 'ਚ ਖੋਲ੍ਹ ਕੇ ਬੈਠੇ, ਉਹ ਤਾਂ ਖਤਮ ਆ ਭਾਜੀ।
ਹੂੰ
ਹੁਣ ਤੁਸੀਂ ਸਾਡੇ ਫੈਮਿਲੀ 'ਚ ਵੀ ਹੈਗਾ ਵਾ, ਅਗਲੇ ਬਟਨ ਦੱਬਦੇ, ਗੇਟ 'ਤੇ ਆ ਕੇ ਬੈਲ ਵੱਜਦੀ, ਅੰਦਰ ਆ ਜਾਂਦਾ ਸਮਾਨ।
ਹੂੰ ਹਾਂ
ਉਹ ਤੁਹਾਨੂੰ ਕੀ ਚਾਹੀਦਾ, ਬੈੱਡ 'ਤੇ ਬੈਠੇ, ਹਾਂ ਕੌਫੀ ਆ ਗਈ, ਲੈ ਆ।
ਹਾਂ। ਇਸ ਨਾਲ ਇਸੇ ਕਰਕੇ ਕਈ ਵਾਰ ਅਸੀਂ ਜਦੋਂ ਕਿਸੇ ਇੱਦਾਂ ਡਾਕਟਰ ਨਾਲ ਗੱਲ ਕਰਦੇ ਨਾ, ਉਹ ਸਾਨੂੰ ਤੋਂ ਇਹ ਚੀਜ਼ ਕਹਿੰਦੇ ਆ, ਕਹਿੰਦੇ ਲੋਕਾਂ ਹੁਣ ਘਰੇ ਬੈਠੇ ਸਾਰੀ ਚੀਜ਼ ਮਿਲ ਜਾਂਦੀ ਆ, ਉਹ ਤੁਰਦੇ ਵੀ ਹੈ ਨਹੀਂ, ਉਹਦਾ 100 ਮੀਟਰ ਵੀ ਨਹੀਂ ਤੁਰਦੇ ਸਾਰੀ ਦਿਹਾੜੀ 'ਚ।
ਮੈਡੀਸਨ ਸਾਰਾ ਕੁਛ ਆਉਂਦਾ। ਹੋਰ ਹਾਂ,
ਅੱਗੇ ਚਲੋ ਮਾੜਾ ਮੋਟਾ ਤੁਰ ਕੇ ਜਾਂਦੇ ਸੀ, ਲਿਆ ਹੁਣ ਤਾਂ ਦੁੱਧ ਰਹਿ ਗਿਆ ਉਹ ਵੀ ਲਿਆਉਣ ਵਾਲਾ।
ਹਾਂ,
ਉਹ ਵੀ ਥੋੜ੍ਹਾ ਬਹੁਤਾ ਤੁਰਨਾ ਪੈ ਜੇ, ਅਦਰਵਾਈਜ਼ ਉਹ ਵੀ ਹੁਣ ਤਾਂ ਸਾਰਾ ਕੁਛ ਆ ਜਾਂਦਾ ਉਹ 'ਚ ਨਾ। ਅਤੇ ਉਹ ਕਿਤੇ ਨਾ ਕਿਤੇ ਬੰਦਾ ਘਰੇ ਬਹਿ ਕੇ ਆਪਦਾ ਹਰ ਇੱਕ ਚੀਜ਼ ਮੰਗਵਾ ਕੇ, ਇੱਕ ਤਾਂ ਚਲੋ ਸੇਫਟੀ ਵੀ ਹੈਗੀ, ਜਿਹੜੀਆਂ ਲੇਡੀਜ਼ ਘਰ ਇਕੱਲੀਆਂ ਨੇ ਉਹ ਮੰਗਵਾ ਲੈਂਦੀਆਂ ਨੇ ਨਾ।
ਸੇਫਟੀ ਵੀ ਹੈ। ਹਾਂ, ਬਾਕੀ ਅੱਜ ਦੇ ਟਾਈਮ 'ਚ ਜੋ ਵੀ ਕਰਦੇ ਹੋ ਤੁਸੀਂ, ਚੀਜ਼ਾਂ ਮੰਗਵਾ ਰਹੇ ਹੋ ਔਨਲਾਈਨ, ਥੋੜ੍ਹਾ ਦੇਖ ਕੇ, ਸਾਰਾ ਕੁਝ ਦੇਖ ਕੇ।
ਹੂੰ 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 ਹੂੰ
ਜੇ ਆਪਾਂ ਦੁਕਾਨ 'ਤੇ ਚੀਜ਼ ਲੈਣ ਵੀ ਜਾਂਦੇ, ਉਹ ਵੀ ਦੇਖ ਕੇ ਕਰਦੇ ਹਾਂ। ਜੋ ਔਨਲਾਈਨ ਸਮਾਨ ਮੰਗਵਾ ਰਹੇ ਹਾਂ, ਉਹ ਵੀ ਆਪਾਂ ਦੇਖ ਕੇ ਮੰਗਾਈਏ। ਕੋਈ ਫਾਲਤੂ ਗਲਤ ਚੀਜ਼ ਆ ਜਾਂਦੀ ਆ, ਡਰਿਆ ਨਾ ਕਰੋ।
ਹੂੰ।
ਸਭ ਤੋਂ ਪਹਿਲਾਂ ਲੋਕ ਡਰ ਜਾਂਦੇ ਆ, ਚੀਜ਼ ਗਲਤ ਆ ਗਈ ਕੋਈ ਗੱਲ ਨਹੀਂ, ਉਹਦਾ ਹੱਲ ਹੁੰਦਾ।
ਹਾਂ।
ਜੇ ਤੁਸੀਂ ਜੈਨੂਅਨ ਸਾਈਟ ਤੋਂ ਮੰਗਾਇਆ, ਕਸਟਮਰ ਕੇਅਰ ਨਾਲ ਗੱਲ ਕਰੋ, ਵਾਪਸ ਹੁੰਦਾ। ਉਹ ਸਾਨੂੰ ਧਮਕਾਉਣ ਲੱਗ ਪੈਂਦੇ, ਤੂੰ ਆਇਆ ਅਗਲੀ ਵਾਰੀ, ਤੂੰ ਕੱਢਿਆ ਸਮਾਨ।
<laughs> ਕਿਉਂਕਿ ਨਾ ਕਈ ਵਾਰ ਕਿਸੇ ਨੇ ਵੀਡੀਓ ਪਾਤੀ ਇੱਦਾਂ ਹੀ ਨਾ, ਇੱਕ ਵਾਰੀ ਨਾ ਜਮੈਟੋ ਵਾਲੇ ਬੰਦੇ ਨੇ ਕਿਸੇ ਨੇ ਮੈਂ ਦੇਖੀ ਵੀਡੀਓ ਪਾਈ ਹੋਈ, ਉਹ ਹੋ ਸਕਦਾ ਉਹਨੇ ਆਪਦਾ ਹੀ ਕੋਈ ਆਰਡਰ ਖਰਾਬ ਹੋ ਗਿਆ ਹੋਣਾ ਆਪਦਾ, ਉਹ ਖਾਂਦਾ ਹੋਣਾ ਨਾ, ਕਿਸੇ ਨੇ ਵੀਡੀਓ ਪਾਤੀ ਆ, ਦੇਖੋ ਜੀ ਐ ਇਹ ਝੂਠਾ ਕਰਕੇ ਭੇਜਦੇ ਆ।
ਉਹ ਯਾਰ ਇਹ ਜੁੱਠਾ ਕਰਕੇ ਭੇਜਦੇ।
ਉਹਦਾ ਇਫੈਕਟ ਕਿੰਨਾ ਪੈਣਾ ਨਾ, ਬੰਦਾ ਕਹਿੰਦਾ ਯਾਰ ਵਾਕਈ ਇੱਦਾਂ ਕਰਦੇ ਨੇ ਇਹ।
ਇਹ ਨਾ ਕਿ ਸੋਸ਼ਲ ਮੀਡੀਆ ਵਾਲੇ ਨਾ ਕਈ ਬੈਠੇ ਹੀ ਹੁੰਦੇ ਆ, ਮੌਕਾ ਹੀ ਲੱਭਦੇ ਹੁੰਦੇ, ਰੋਡ 'ਤੇ ਘੁੰਮਦੇ ਹੁੰਦੇ, ਉਸਤਾਦ ਇੱਥੇ ਕੁਛ ਹੋਵੇ ਸੀ, ਆ ਲੈ ਵੀ ਆ ਗਿਆ ਵੀ ਬੱਕਰਾ ਹੱਥ 'ਚ।
ਹੂੰ। ਹਾਂ। <laughs> ਹੂੰ ਹੂੰ।
ਚਲੋ ਕੰਪਨੀਆਂ ਡੁੱਬਦੀ ਨਹੀਂ ਹੁੰਦੀਆਂ ਭਾਜੀ। ਉਹ ਇਨਸਾਨ ਦਾ ਤੁਸੀਂ ਵਾਇਰਲ ਕਰਤਾ, ਉਹ ਕਿਹੜਾ ਵਿਚਾਰਾ ਲੱਗਾ ਹੋਇਆ।
ਹੋ ਸਕਦਾ ਉਹਦਾ ਕੋਈ ਆਰਡਰ ਕੈਂਸਲ ਹੋਇਆ ਹੋਵੇ ਜਾਂ ਉਹਨੇ ਆਪ ਮੰਗਾ ਲਿਆ ਜਾਂ ਕਿੱਦਾਂ ਨਾ, ਤਾਂ ਉਹਦੇ ਕੋਲ ਬੈਗ ਫੜਿਆ ਸੀ ਤਾਂ ਲੋਕਾਂ ਨੇ ਵੀਡੀਓ ਬਣਾ ਲਈ ਉਹਦੀ।
ਜੋਮੈਟੋ ਲਾਈਨ ਦੇ ਵਿੱਚ ਕੰਮ ਕੀਤਾ ਥੋੜ੍ਹਾ ਟਾਈਮ ਹੈ, ਪਰ ਉਸ ਫੀਲਡ ਦਾ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ, ਨਾ ਆਪਾਂ ਕਿਸੇ ਦੀ ਫੀਲਡ ਦੇ ਬਾਰੇ ਨਜਾਇਜ਼ ਕਹਿ ਸਕਦੇ ਕੁਛ ਬੋਲ ਸਕਦਾ ਮੈਂ, ਨਾ ਮੇਰਾ ਹੱਕ ਬਣਦਾ।
ਹੂੰ ਹੂੰ ਹੂੰ।
ਆਪਣੀ ਫੀਲਡ ਦੇ ਵਿੱਚ ਹੈਗੇ ਆ, ਉਹਦਾ ਦੱਬ ਕੇ ਦੱਸੀਦਾ, ਦੱਬ ਕੇ ਬੋਲੀਦਾ।
ਹਾਂ, ਪਰ ਮੈਨੂੰ ਹਾਂ।
ਉਹਨਾਂ ਦੀ ਫੀਲਡ ਬਾਰੇ ਨਾ ਪਤਾ, ਨਾ ਆਪਾਂ ਉਹਨਾਂ ਬਾਰੇ ਬੋਲੀਦਾ
ਹੂੰ ਹੂੰ। ਇਹਨਾਂ ਬਾਰੇ ਹੁਣ ਮੈਨੂੰ ਜਿਵੇਂ ਰੈਪਿਡੋ ਚੱਲੀ ਆ ਜਾਂ ਇਹ ਚੀਜ਼ਾਂ, ਮੈਂ ਇੱਥੇ ਦੇਖਿਆ ਕਿ ਨੌਜਵਾਨ ਮੁੰਡੇ ਹੁਣ ਬਹੁਤ ਕੰਮ ਲੱਗੇ ਨੇ ਆਪਣਾ ਮੋਟਰਸਾਈਕਲ ਚੱਕ ਕੇ ਨਾ, ਚਾਹੇ ਲਾਲਚ ਚਾਹੇ ਜਿਵੇਂ ਮਰਜ਼ੀ, ਮਤਲਬ ਇਹ ਨਾ ਸਾਈਟ ਜਿੰਨੀਆਂ ਔਨਲਾਈਨ ਜਿਹੜੀਆਂ ਇਹ ਐਪਾਂ ਸੀਗੀਆਂ, ਇਹਨਾਂ ਨੇ ਨੌਜਵਾਨ ਮੁੰਡਿਆਂ ਨੂੰ ਬਹੁਤ ਕੰਮ ਦਿੱਤਾ।
ਭਾਜੀ। ਪਰ ਮੈਂ
ਹੁਣ ਰੈਪਿਡੋ।
ਦੇ ਤਾ, ਕਈਆਂ ਦੇ ਘਰ ਚੱਲੀ ਜਾਂਦੇ ਆ, ਉਹ ਬਹੁਤ ਫਾਇਦਾ ਵਾ ਸ਼ਹਿਰਾਂ ਵਿੱਚ, ਵੱਡਿਆਂ ਸ਼ਹਿਰਾਂ 'ਚ, ਆਪਣੇ ਲੁਧਿਆਣੇ ਵਰਗਿਆਂ 'ਚ ਅੱਧੀ ਦੁਨੀਆ ਚੱਲੀ ਜਾਂਦੀ ਹੈ ਅਤੇ ਰੋਟੀ ਦਿਓ।
ਹਾਂ। ਹੂੰ ਹੂੰ।
ਚਲੋ ਕਈਆਂ ਦੇ ਘਰ ਚੱਲਦੇ, ਆਪਾਂ ਤਾਂ ਇਹੀ ਚਾਹੁੰਦੇ ਹਾਂ ਕੰਪਨੀ ਇੱਦਾਂ ਦੀਆਂ ਵਧੀਆ ਆਉਂਦੀਆਂ, ਪਰ ਇਹ ਹੈ ਨਾ, ਇਹ ਕੰਪਨੀਆਂ ਰੇਟ ਘਟਾਈ ਜਾਂਦੀਆਂ ਭਾਜੀ।
ਹਾਂ ਜੀ ਜੀ। ਹਾਂ, ਭਰੋਸੇਯੋਗ ਹੋਣ।
ਆਪਾਂ ਜੇ ਕਹਿੰਦੇ ਰੁਜ਼ਗਾਰ ਵੀ ਦਿੱਤਾ ਭਾਜੀ।
ਹਾਂ।
ਮੈਂ 6 ਮਹੀਨੇ ਕੰਮ ਕੀਤਾ, ਮੇਰਾ ਪੈਰ ਟੁੱਟ ਗਿਆ ਸੀਗਾ।
ਅੱਛਾ।
ਮੈਂ 6 ਮਹੀਨੇ ਕੰਮ ਕੀਤਾ ਹੋਇਆ ਤਾਂ ਮੈਂ ਆਪਣਾ ਇੰਜਨ ਸੀਜ਼ ਕਰਾ ਲਿਆ ਜੀ।
ਹੂੰ। ਅੱਛਾ।
ਚੱਲਦਾ ਹੀ ਇੰਨਾ ਯਾਰ।
ਓ ਹਾਂ, ਗੱਲ ਸਹੀ ਆ।
ਤੁਸੀਂ ਮੇਰੀ ਗੱਲ ਸੁਣੋ ਭਾਜੀ, 10 ਕਿਲੋਮੀਟਰ ਛੱਡਣ ਗਿਆ, 95-70 ਕਿੱਲੋ ਦਾ ਬੰਦਾ ਪਿੱਛੇ ਬੈਠਾ, ਨਾਲ ਉਹਨੇ ਆਪਣਾ ਬੈਗ ਰੱਖ ਲਿਆ ਗੱਭੇ, ਖਿੱਚੀ ਚੱਲ।
ਹਾਂ। ਹੂੰ ਹੂੰ। ਹਾਂ
ਅੱਗੇ ਜਾ ਕੇ ਜੀ ਡਿਲੀਵਰ ਮਾਰਿਆ, 3 ਰੁਪਏ ਕੰਪਨੀ ਨੇ ਕੱਟ ਲਏ, 25 ਰੁਪਏ ਮਿਲੇ ਆ।
ਹਾਂ।
ਮੈਂ ਤਾਂ ਮੋਟਰਸਾਈਕਲ ਵੀ ਘਸਾ ਲਿਆ, ਆਪ ਨੂੰ ਵੀ ਘਸਾ ਲਿਆ, ਤੇਲ ਵੀ ਲਵਾ ਲਿਆ।
ਹੂੰ।
ਉਹ ਕਰ ਕਰਾ ਕੇ ਭਾਜੀ ਉਹ ਵੀ ਬੰਦਾ ਤੇਲ ਤੂਲ ਦਾ ਕੱਢ ਕੇ 700-800 'ਤੇ ਆ ਕੇ ਗੱਡੀ ਰੁਕ ਜਾਂਦੀ ਹੈ।
ਹਾਂ। ਉੱਥੇ ਵੀ ਨਾ ਉਹਨਾਂ ਕੁ। ਹੂੰ
ਪਹਿਲਾਂ ਸਟਾਰਟਿੰਗ 'ਚ ਤਾਂ ਵਧੀਆ ਖਵਾਉਂਦੇ ਆ ਇਹ, ਵਧੀਆ ਖਵਾਇਆ, ਮੈਂ ਵੀ ਖਾਧਾ।
ਹੂੰ ਹੂੰ।
ਹੌਲੀ ਹੌਲੀ ਬੰਦੇ ਐਡ ਹੁੰਦੇ, ਉਹ ਤੋਂ ਕਹਿੰਦੇ ਹੁੰਦੇ ਬੰਦੇ ਦੀ ਵੈਲਿਊ ਉਹਦੀ ਘੱਟਦੀ, ਉਹ ਬੰਦੇ ਹੋਰ ਪੈ ਜਾਣ ਘਟੀ ਜਾਣ, ਜਾ ਜਾ ਤੂੰ ਅਗਲੇ ਬੰਦੇ ਹੋਰ ਤਿਆਰ ਆ, ਪਰ ਅੱਗੇ ਮਜਬੂਰੀ ਹੈ, ਬੰਦਾ ਕਰਦਾ।
ਹਾਂ, ਘੱਟ ਰੇਟ 'ਤੇ ਕੰਮ ਕਰਨ ਲੱਗ ਜਾਂਦੇ ਜਦੋਂ ਨਾ। ਹੂੰ। ਹਾਂ। ਤੁਹਾਡਾ ਬਹੁਤ ਧੰਨਵਾਦ ਯਾਰ, ਗੱਲਾਂ ਤਾਂ ਕਰਨ ਨੂੰ ਹੋਰ ਬਹੁਤ ਮਨ ਕਰਦਾ ਸੀਗਾ, ਪਰ ਆਪਾਂ ਫਿਰ ਐਪੀਸੋਡ ਜ਼ਿਆਦਾ ਲੰਬਾ ਹੋ ਜਾਣਾ ਅਤੇ ਫਿਰ ਬੈਠਾਂਗੇ ਫਿਰ ਕਿਸ ਦਿਨ, ਹੈ ਨਾ।
ਜ਼ਰੂਰ ਜੀ।
ਅਤੇ ਅੱਜ ਲਈ ਇੰਨਾ ਹੀ, ਕਿਉਂਕਿ ਸਾਡੇ ਫਿਰ ਜਿਹੜੇ ਸੁਣਨ ਵਾਲੇ ਵੀ ਹੁੰਦੇ ਆ ਨਾ, ਅਤੇ ਵੈਸੇ ਗੱਲਾਂ ਬਹੁਤ ਨਜ਼ਾਰੇ ਵਾਲੀਆਂ ਸੀਗੀਆਂ, ਇਹ ਮੈਂ ਦਿਲੋਂ ਕਹਿੰਦਾ ਵੀ ਜਿਹੜਾ ਅੰਦਰੋਂ ਬੋਲਦਾ ਨਾ ਬੰਦਾ। ਅਤੇ ਇਸੇ ਕਰਕੇ ਮੈਂ ਹੁਣ ਸੋਚਿਆ ਥੋੜ੍ਹੇ ਟਾਈਮ ਪਹਿਲਾਂ ਵੀ ਯਾਰ ਕਿਰਤ ਕਰਨ ਵਾਲੇ ਬੰਦੇ ਨੂੰ ਆਪਾਂ ਹੁਣ ਲੈ ਕੇ ਆਉਣਾ ਅੱਗੇ, ਕਿਰਤੀ ਬੰਦੇ ਨੇ, ਕਿਉਂਕਿ ਜ਼ਿਆਦਾਤਰ ਨਾ ਜਿਹੜੀਆਂ ਇੰਟਰਵਿਊ ਜਾਂ ਪੋਡਕਾਸਟ ਅੱਜ ਕੱਲ੍ਹ ਉਹ ਸੈਲੀਬ੍ਰਿਟੀਜ਼ ਹੀ ਚੱਲਦੇ ਨੇ। ਉਹ ਸੈਲੀਬ੍ਰਿਟੀ ਆ ਗਿਆ, ਉਹ ਫਲਾਨਾ ਆ ਗਿਆ, ਠੀਕ ਆ, ਉਹਦਾ ਵੀ ਸੰਘਰਸ਼ ਹੋਊਗਾ, ਉਹ ਫੇਮਸ ਹੋ ਗਿਆ, ਠੀਕ ਆ, ਪਰ ਜਿਹੜਾ ਕਿਰਤ ਕਰ ਰਿਹਾ ਬੰਦਾ ਉਹਦੀ ਵੀ ਅਸੀਂ ਕਹਿੰਦੇ ਓਨੀ ਇੱਜ਼ਤ ਹੋਣੀ ਚਾਹੀਦੀ, ਓਨੀ ਰਿਸਪੈਕਟ ਹੋਣੀ ਚਾਹੀਦੀ ਆ। ਉਹ ਵੀ ਓਨੀ ਓ ਮਿਹਨਤ ਕਰ ਰਿਹਾ ਆਪਣੇ ਟੱਬਰ ਨੂੰ ਪਾਲਣ ਦੇ ਲਈ।
ਸਹੀ ਗੱਲ ਹੈ।
ਉਹਦੇ ਦਿਲ 'ਚ ਵੀ ਅਰਮਾਨ ਨੇ, ਉਹਦੇ ਦਿਲ 'ਚ ਵੀ ਸ਼ੌਂਕ ਨੇ, ਉਹਦੀ ਵੀ ਫੈਮਿਲੀ ਹੈਗੀ ਆ, ਤੇ ਕਿਉਂ ਨਾ ਆਪਾਂ ਉਹ ਚੀਜ਼ਾਂ ਨੂੰ ਪ੍ਰਮੋਟ ਕਰੀਏ ਤੇ ਉਹਨਾਂ ਨੂੰ ਲੈ ਕੇ ਆਈਏ ਦੁਨੀਆ ਅੱਗੇ।
ਹੂੰ ਹੂੰ ਬਾਈ ਕਹਿੰਦੇ ਨਾ, ਕਿਹੜੇ ਵੱਡੇ ਆ, ਇਹਨਾਂ ਦੇ ਵੱਡਿਆਂ ਦੇ ਅਪਰੋਚ ਕਰਦੇ, ਉਸ ਪੇਪਰ 'ਤੇ ਲਿਖਿਆ ਹੁੰਦਾ ਉਹਨਾਂ ਨੇ, ਪੂਰਾ ਰਿਅਲਾਈਜ਼ ਕੀਤਾ ਉਹਨਾਂ ਨੇ, ਆਹੀ ਚੀਜ਼ਾਂ ਬੋਲਣੀਆਂ ਆਪਾਂ।
ਹਾਂ ਹਾਂ ਹਾਂ, ਉਹ ਸਕ੍ਰਿਪਟਡ ਹੁੰਦੇ ਨੇ।
ਆਪਾਂ ਕੁਛ ਨਹੀਂ, ਆਪਾਂ ਦਿਲੋਂ ਹੀ ਬੋਲਿਆ, ਆਪਾਂ ਕੋਲ ਕੁਛ ਹੈ ਕੁਛ ਨਹੀਂ ਗਾ।
ਹਾਂ
ਨਾ ਤੁਸੀਂ ਕੋਈ ਚੀਜ਼ ਤੋਂ ਦੇ ਕੇ ਮੈਨੂੰ ਪੁੱਛ ਰਹੇ ਹੋ, ਨਾ ਮੈਂ ਤੁਹਾਡੇ ਜੋ ਦਿਲ 'ਚ ਤੁਹਾਡੇ ਸੀਗਾ ਤੁਸੀਂ ਮੈਨੂੰ ਪੁੱਛਿਆ, ਜੋ ਮੈਨੂੰ ਸੱਚ ਸੀਗਾ ਮੈਂ ਤੁਹਾਨੂੰ ਦੱਸਿਆ।
ਹਾਂ, ਖੁੱਲੀਆਂ ਗੱਲਾਂ ਬਾਤਾਂ। ਹੂੰ।
ਇਹ ਹੁੰਦਾ ਕਿ ਸੱਚੀ ਦਿਲੋਂ ਬੰਦੇ ਨਾਲ ਗੱਲਾਂ ਕੀਤੀਆਂ।
ਹਾਂ।
ਉਹ ਤਾਂ ਫੇਮਸ ਹੋਣ ਲਈ ਮਤਲਬ ਵਿਊ ਲੈਣ ਦੇ ਚੱਕਰਾਂ 'ਚ ਆ।
ਹੂੰ
ਇਹ ਆਪਾਂ ਲੋਕਾਂ ਨੂੰ ਗਾਈਡ ਕਰ ਚੱਲੇ ਹਾਂ ਅੱਜ।
ਹੂੰ।
ਲੋਕੀ ਮੇਰੀ ਵੀਡੀਓ ਦੇਖਣਗੇ, ਕੀ ਪਤਾ ਮੇਰੇ ਚਾਰ ਭਰਾ ਹੀ ਕੰਮ ਤੇ ਲੱਗ ਗਏ ਤੇ ਉਹਨਾਂ ਦੀ ਮਾਵਾਂ ਦੀਆਂ ਦੁਆਵਾਂ ਹੀ ਨਿਕਲਣੀਆਂ ਕਿ ਹਾਏ ਤੇ ਮੈਨੂੰ ਲੱਗ ਹੀ ਜਾਣੀਆਂ ਕਿਤੋਂ ਨਾ ਕਿਤੋਂ, ਤੁਹਾਨੂੰ ਵੀ ਲੱਗ ਜਾਣੀਆਂ, ਮੈਨੂੰ ਵੀ ਲੱਗ ਜਾਣੀਆਂ।
ਹਾਂ ਹਾਂ। ਹੂੰ। ਹਾਂ ਹਾਂ ਹਾਂ।
ਆਪਾਂ ਭਲੇ ਦਾ ਹੀ ਕੰਮ ਕੀਤਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਿਹਾ।
ਹੂੰ।
ਇਹੀ ਸਭ ਤੋਂ ਵੱਡੀਆਂ ਚੀਜ਼ਾਂ।
ਅੱਛਾ, ਲਾਸਟ ਮੇਰਾ ਸਵਾਲ ਇਹ ਵੀ ਆ ਕਿ ਜਿਹੜੇ ਅੱਜ ਜਿਹੜੀ ਨਵੀਂ ਪੀੜ੍ਹੀ ਆ ਸੋਸ਼ਲ ਮੀਡੀਆ 'ਤੇ ਇੰਨਾ ਟਾਈਮ ਖਰਾਬ ਕਰ ਰਹੀ ਆ, ਸਕਰੀਨ ਟਾਈਮ ਜਿਹਨਾਂ ਦਾ 4-4 ਘੰਟੇ ਆ, 5-5 ਘੰਟੇ ਆ, ਚਾਹੇ ਸਟੂਡੈਂਟ ਨੇ, ਪੜ੍ਹ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਯਾਰ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਮਤਲਬ ਆਪਣਾ ਕੰਮ ਕਾਰ ਕਰ ਸਕਦੇ ਹੋ, ਕੋਈ ਪਾਰਟ ਟਾਈਮ ਕਰ ਸਕਦੇ ਹੋ, ਤੁਸੀਂ ਆਪਦੀਆਂ ਵੀਡੀਓ ਜਿਹੜੇ ਕਿਰਤ ਦੀਆਂ ਜਾਂ ਤੁਸੀਂ ਕੁਛ ਕਰ ਰਹੇ ਹੋ ਉਹਦੇ 'ਤੇ ਬਣਾਓ, ਹੈ ਨਾ, ਕਿ ਟਾਈਮ ਨਾ ਖਰਾਬ ਕਰੋ ਇੱਥੇ।
ਕੱਲੀਆਂ ਜੇ ਗਾਣੇ ਸੁਣਨ ਵਾਲੀਆਂ ਰੀਲਾਂ ਦੇਖਣੀਆਂ, ਫਿਰ ਤਾਂ ਤੁਹਾਡੇ ਤੋਂ ਵੱਡਾ ਕੋਈ ਬੇਵਕੂਫ ਹੈ ਨਹੀਂ।
ਹੂੰ।
ਜੇ ਤੁਸੀਂ 4 ਘੰਟੇ ਆਪਣੀ ਸਕਰੀਨ 'ਤੇ ਲੰਘਾਤੀ, ਤੁਸੀਂ ਉਹੀ 4 ਘੰਟੇ ਤੁਸੀਂ ਆਪਣੇ ਪਹਿਲਾਂ ਲੱਭੋ ਤੁਹਾਡੇ ਵਿੱਚ ਕੀ ਚੀਜ਼ ਹੈ ਤੁਹਾਨੂੰ ਲੱਗਦਾ ਕਿ ਤੁਸੀਂ ਕਰ ਸਕਦੇ ਹੋ, ਜਾਂ ਸਪੋਰਟਸ ਦੇ ਵਿੱਚ ਜਾਂ ਕੁਛ ਵੀ।
ਹਾਂ। ਹੂੰ ਹੂੰ।
ਯਾਰ ਬਹੁਤ ਨੈੱਟ 'ਤੇ ਵੀ ਚੀਜ਼ਾਂ ਪੈਸੇ ਕਮਾਉਣ ਦਾ ਬਹੁਤ ਤਰੀਕੇ ਹੈਗੇ ਆ, ਡਾਟਾ ਐਂਟਰੀ ਹੁੰਦੀ ਆ, ਬਹੁਤ ਕੁਛ ਹੁੰਦਾ।
ਹਾਂ। ਹੂੰ ਹੂੰ ਹੂੰ।
ਸਿੱਖ ਲਓ ਉਹਨੂੰ ਮਹੀਨਾ ਲਾ ਕੇ ਸਿੱਖੋ, ਆਪਣੇ ਪੈਸੇ ਕਮਾਓ, ਆਪਣਾ ਤਾਂ ਆਪਣਾ ਹੀ ਜੋਗਾ ਗੁਜ਼ਾਰਾ ਕਰ ਲਓ। ਜਿਹੜੇ ਮੇਰੇ ਫੀਲਡ ਦੇ ਵਿੱਚ ਕੰਮ ਕਰਦੇ ਮੇਰੇ ਵਿਚਾਰੇ, ਕਿਹੜੇ ਕਾਲਜ ਜਾਂਦੇ ਆ, ਕਿਉਂਕਿ ਘਰਾਂ ਨੂੰ ਕਾਲਜਾਂ ਦੀਆਂ ਫੀਸਾਂ ਦੇਣੀਆਂ ਕਿਹੜੀਆਂ ਸੌਖੀਆਂ ਨਹੀਂ ਹੈਗੀਆਂ, ਬਹੁਤ ਔਖੀਆਂ।
ਹਾਂ, ਬਹੁਤ ਬਹੁਤ ਔਖੀਆਂ। ਹਾਂ ਹਾਂ, ਬਹੁਤ ਫੀਸਾਂ ਨੇ, ਮਤਲਬ 65-65 ਹਜ਼ਾਰ, 60-60 ਹਜ਼ਾਰ ਫੀਸਾਂ ਨੇ।
ਤੁਸੀਂ ਵੀ ਇੱਕ ਪ੍ਰੋਫੈਸਰ ਹੋ, ਤੁਹਾਨੂੰ ਪਤਾ 65-65 ਹਜ਼ਾਰ ਦੇਣਾ ਬਹੁਤ ਔਖਾ। ਤੁਸੀਂ ਆਪਣੇ ਜੋਗੇ ਕਰੀ ਜਾਓ, ਆਪਣਾ ਆਉਣ ਜਾਣ ਦਾ ਖਰਚਾ ਹੀ ਕੱਢ ਲਓ, ਠੀਕ ਆ। ਮੈਂ ਇਹ ਕਹਿਣਾ ਚਾਹੁੰਦਾ ਤੁਹਾਨੂੰ, ਤੁਸੀਂ ਆਪਣਾ ਟਾਈਮ ਨਾ ਖਰਾਬ ਕਰੋ, ਆਪਣੀ ਕੋਈ ਫੀਲਡ ਨੂੰ ਲੱਭੋ।
ਹੂੰ। ਹਾਂ।
ਸਭ ਤੋਂ ਪਹਿਲਾਂ ਤੁਹਾਡੀ ਏਜ ਆ, ਤੁਹਾਨੂੰ ਇੱਕ ਗੱਲ ਦੱਸ ਦਿੰਦਾ ਮੈਂ, ਕਿਹੜੇ ਮੇਰੇ ਛੋਟੇ ਭੈਣ ਭਾਈ ਆ, ਤੁਹਾਨੂੰ 18 ਤੋਂ ਲੈ ਕੇ 24 ਤੱਕ ਇੱਕ ਤੁਹਾਡਾ ਗੋਲਡਨ ਪੀਰੀਅਡ ਆ।
ਹੂੰ।
ਇਹ ਤੁਸੀਂ ਗੋਲਡਨ ਪੀਰੀਅਡ ਨੂੰ ਸਾਂਭ ਲਿਆ ਤੇ ਤੁਸੀਂ ਲਾਈਫ ਦੇ ਵਿੱਚ ਉਹ ਤੁਸੀਂ 24 25 ਤੇ ਜਾਣਾ, ਫਿਰ ਤੁਹਾਡੇ ਘਰ ਦੇ ਕਹਿਣਾ ਤੇਰਾ ਵਿਆਹ ਕਰ ਦਈਏ, ਫਿਰ ਵਿਆਹ ਫਿਰ ਬੰਦੇ ਦੇ ਮਨ 'ਚ ਕਰਾ ਲਈਏ ਯਾਰ।
ਹਾਂ ਹਾਂ।
ਕਦੋਂ ਵਿਆਹ ਹੋ ਗਿਆ ਸਮਝੋ ਤੁਹਾਡੀ ਅੱਧਾ ਕੰਮ ਵਿੱਚ ਹੀ ਰਹਿ ਗਿਆ।
ਹੂੰ
ਸਿੱਖਣ ਦਾ ਟਾਈਮ ਇਹ ਹੁੰਦਾ 18 ਤੋਂ 24, ਸਿੱਖਣ ਦਾ ਤਾਂ ਕਹਿੰਦੇ ਕੋਈ ਉਮਰ ਹੀ ਨਹੀਂ ਹੁੰਦੀ, ਪਰ ਟਾਈਮ ਕਿਹੜਾ 18 ਤੋਂ 24 ਦਾ ਨਾ, ਉਹ ਤੁਸੀਂ ਪੂਰਾ ਖੂਨ ਤੁਹਾਡਾ, ਹਾਂ ਤੁਸੀਂ ਉਹ ਚੀਜ਼ ਦੇ ਵਿੱਚ ਬਣ ਸਕਦੇ ਹੋ ਕੁਛ।
ਹੂੰ ਹੂੰ। ਇਹ ਬੈਸਟ ਟਾਈਮ ਆ, ਐਨਰਜੈਟਿਕ ਹੁੰਦੇ ਆ ਪੂਰੇ ਨਾ ਬੰਦੇ।
18 ਤੋਂ 20 ਤੁਸੀਂ ਕਰੋ ਯਾਰ, ਕਰਨ ਦੀ ਉਮਰ ਤੁਸੀਂ ਸ਼ੁਰੂ ਤੋਂ ਕਰ ਸਕਦੇ।
ਹੂੰ।
15 ਸਾਲ ਦੀ ਉਮਰ 'ਚ ਮੁੰਡੇ ਜੇ ਦਾੜ੍ਹੀ ਆ ਗਈ ਤੇ ਨੌਜਵਾਨ ਆ ਤੁਸੀਂ ਯਾਰ।
ਬਸ।
ਕਈ ਵਾਰੀ ਮੁੰਡਾ ਪਛਾਣ 'ਚ ਨਹੀਂ ਆਉਂਦਾ, ਹੁੰਦਾ ਕਿੰਨੀ ਉਮਰ ਆ, ਲੱਗਦਾ ਹੋਇਆ 24 25 ਸਾਲਾਂ, ਉਹ ਮੇਰੀ 15 ਸਾਲ ਦੀ ਹੈ ਜੀ, ਆ ਮੇਰੇ ਹੁਣ ਦਾੜ੍ਹੀ ਆਈ 24 ਸਾਲਾਂ ਦੀ, ਮੈਨੂੰ ਹਾਲੇ ਵੀ ਨਹੀਂ ਕੋਈ ਕਹਿੰਦਾ।
ਹਾਂ ਹਾਂ ਹਾਂ।
ਦਾੜ੍ਹੀ ਤੋਂ ਤੁਹਾਡੇ ਫੁੱਟ ਗਈ ਸਮਝੋ ਤੁਸੀਂ ਜਵਾਨ ਹੋ ਗਏ ਹੋ। ਤੁਸੀਂ ਆਪਣੀ ਮਿਹਨਤ ਕਰਨੀ ਸ਼ੁਰੂ ਯਾਰ।
ਹੂੰ, ਹੁਣ
ਮੈਂ ਨਹੀਂ ਕਹਿੰਦਾ ਮੇਰੇ ਵਾਲਾ ਕੰਮ ਕਰੋ, ਮੇਰੇ ਕੰਮ ਕਰੋ ਜਾਂ ਕੁਛ ਵੀ, ਤੁਸੀਂ ਹੱਥੀਂ ਗੁਣ ਲਓ ਜਾਂ ਤੁਸੀਂ ਆਪਣੀ ਕੋਈ ਫੀਲਡ ਲੱਭ ਲਓ, ਕੁਛ ਵੀ ਕਰ ਲਓ।
ਕੋਈ ਵੀ ਕੰਮ ਕਰ ਲਓ, ਮਿਹਨਤ ਵਾਲਾ ਕੰਮ ਕਰੋ ਕੋਈ ਵੀ। ਹੂੰ।
ਅੱਜ ਕੱਲ੍ਹ ਮੁੰਡੇ ਬਹੁਤ ਫੋਟੋਗ੍ਰਾਫਰ ਬਣਦੇ ਆ, ਬਹੁਤ ਕੁਛ ਬਣਦੇ ਆ।
ਹਾਂ, ਆ ਵੀਡੀਓ ਐਡੀਟਿੰਗ ਮੈਂ ਬਹੁਤ ਦੇਖਦਾ।
ਤੁਸੀਂ ਆਹੀ ਕੰਮ ਸ਼ੁਰੂ ਆਹ ਕਰ ਲਓ, ਹੋਰ ਕੁਛ ਵੀ ਲੱਭੋ, ਆਪਣੇ ਅੰਦਰ ਖੋਜੋ ਪਹਿਲਾਂ।
ਹਾਂ,
ਕਿਸੇ ਨੂੰ ਦੇਖਿਆ ਕਰਦਾ, ਉਹ ਜੋ ਕਰਦਾ ਉਹਦੀ ਆ, ਜੋ ਤੁਸੀਂ ਕਰ ਸਕਦੇ ਤੁਸੀਂ ਕਰੋ।
ਤੁਸੀਂ ਘਰ ਬੈਠ ਕੇ ਕੰਮ ਕਰ ਸਕਦੇ ਹੋ। ਹੂੰ।
ਬਸ ਮੈਂ ਇਹ ਕਹਿਣਾ ਚਾਹੂੰਗਾ, ਇੱਥੇ ਮੈਂ ਅੱਜ ਦੀ ਗੱਲ ਖਤਮ ਕਰਦਾ ਆਪਣੀ।
ਹਾਂ ਹਾਂ।
ਜੋ ਤੁਹਾਡੇ ਅੰਦਰ ਹੈਗਾ ਤੁਸੀਂ ਉਹਨੂੰ ਲੱਭੋ ਅਤੇ ਆਪਣੇ ਆਪ ਨੂੰ ਬਣਾਓ।
ਹੂੰ।
18 ਤੋਂ 24 ਸਾਲ ਦੇ ਨੌਜਵਾਨ ਮੇਰੇ ਭੈਣ ਭਾਈ।
ਬਹੁਤ ਵੱਡੀ ਗੱਲ ਕਹੀ ਹੈ, ਕਿਉਂਕਿ ਉਹ ਭਟਕੇ ਹੋਏ ਨੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਿੱਧਰ ਜਾਣਾ, ਕੀ ਕਰਨਾ। ਸੋ ਜਿਹਦੇ ਮਨ 'ਚ ਇੱਛਾ ਪੈਦਾ ਹੋ ਗਈ ਅੰਦਰ ਕੁਛ ਕਰਨ ਦੀ, ਉਹਦੇ ਲਈ ਸਮਾਂ, ਪੈਸਾ ਤੇ ਸਾਧਨ ਵੀ ਜੁਟ ਜਾਣੇ ਆ। ਬਸ ਇੱਕ ਅੰਦਰ ਉਹਨਾਂ ਦੀ ਮੋਟੀਵੇਸ਼ਨ ਹੋਣੀ ਚਾਹੀਦੀ ਹੈ।
ਹਾਂਜੀ।
ਤੇ ਉਹ ਜੇ ਮੋਟੀਵੇਸ਼ਨ ਆ ਗਈ, ਕਿਸੇ ਦੀ ਰੀਲ ਦੇਖ ਕੇ ਆ ਗਈ ਜਾਂ ਕਿਸੇ ਦੀ ਕੋਈ ਵੀਡੀਓ ਦੇਖ ਕੇ ਜਾਂ ਪੜ੍ਹ ਕੇ ਆ ਗਈ ਕੁਛ, ਉਹ ਮੋਟੀਵੇਸ਼ਨ ਆ ਗਈ ਤਾਂ ਉਹਨੂੰ ਖਰਾਬ ਨਾ ਕਰੋ, ਸਗੋਂ ਤੁਰੋ ਰਾਹ 'ਤੇ।
ਹਾਂਜੀ।
ਤੇ ਜਦੋਂ ਰਾਹ 'ਤੇ ਤੁਰ ਪਏ, ਮੰਜ਼ਿਲ ਆਪਣੇ ਆਪ ਤੁਹਾਨੂੰ ਮਿਲਣ ਲੱਗ ਜਾਣੀ ਆ। ਤੁਹਾਡਾ ਬਹੁਤ ਧੰਨਵਾਦ। ਫਿਰ ਆਪਾਂ ਬੈਠਾਂਗੇ ਜ਼ਰੂਰ ਕਿਸੇ ਦਿਨ, ਹੈ ਨਾ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਓਕੇ।